ਦੇ ਉਹਨਾਂ ਸਾਰਿਆਂ ਨੂੰ, ਉਹਨਾਂ ਸਾਰੇ ਮੁੱਦਿਆਂ ਨੂੰ ਮੁੱਖ ਤੌਰ ਤੇ ਅਸੀਂ ਸਾਹਮਣੇ ਲੈ ਕੇ ਆਇਆ ਕਰਾਂਗੇ, ਉਹਦੇ ਉੱਪਰ ਚਰਚਾ ਕਰਿਆ ਕਰਾਂਗੇ ਜਿਸ ਉੱਪਰ ਗੱਲਬਾਤ ਕਰਨੀ ਜ਼ਰੂਰੀ ਹੈ। ਅੱਜ ਅਗਰ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਿਸਾਨਾਂ ਦੇ ਸੰਘਰਸ਼ ਨੂੰ ਲੈ ਕੇ ਜੋ ਤੇਜ਼ੀ ਦੇਖੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੀ ਬੌਖਲਾਹਟ ਵੀ ਸਾਹਮਣੇ ਆ ਰਹੀ ਹੈ। ਅਸੀਂ ਸਾਫ਼ ਤੌਰ ਤੇ ਦੇਖ ਪਾ ਰਹੇ ਹਾਂ, ਅਸੀਂ ਸਾਰੇ ਦੇਖ ਰਹੇ ਹਾਂ ਕਿ ਜੋ ਕੱਲ ਹਰਿਆਣਾ ਸਰਕਾਰ ਵੱਲੋਂ ਪੰਜਾਬ ਦੇ ਨਾਲ ਲੱਗਦੇ ਜਿੰਨੇ ਬਾਰਡਰ ਨੇ, ਦਿੱਲੀ ਵੱਲ ਜਾਂਦੇ ਜਿੰਨੇ ਬਾਰਡਰ ਹੈ, ਉਹਨਾਂ ਦੇ ਉੱਪਰ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਸੀਲ ਕਰ ਦਿੱਤੇ ਗਏ ਨੇ, ਤਾਂ ਕਿ ਜਿੰਨੇ ਵੀ ਪੰਜਾਬ ਦੇ ਕਿਸਾਨ ਨੇ, ਕਿਸਾਨ ਜਥੇਬੰਦੀਆਂ ਕੂਚ ਕਰ ਰਹੀਆਂ ਨੇ ਦਿੱਲੀ ਵੱਲ, ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ ਕਿ ਅਸੀਂ ਇਹਨਾਂ ਕਾਨੂੰਨਾਂ ਦੇ ਉੱਪਰ ਸਹਿਮਤੀ ਨਹੀਂ ਦਿੰਦੇ। ਉਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਦੀ ਬੌਖਲਾਹਟ ਸਾਫ਼ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਸ ਦਾ ਨਤੀਜਾ ਇਹ ਹੈ ਕਿ ਹੁਣ ਹਰਿਆਣਾ ਸਰਕਾਰ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਤੇ ਉਸ ਫੈਸਲੇ ਦੇ ਜੋ ਨਤੀਜੇ ਵੀ ਸਾਹਮਣੇ ਆ ਰਹੇ ਨੇ ਕਿ ਜਿੰਨੇ ਵੀ ਪੰਜਾਬ ਦੇ ਨਾਲ ਲੱਗਦੀ ਸਰਹੱਦ ਹੈ, ਉਸ ਦੇ ਉੱਪਰ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਸਰਹੱਦਾਂ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਸਾਫ਼ ਤੌਰ ਤੇ ਗੱਲ ਕਹੀ ਗਈ ਹੈ ਕਿ ਉਹ ਜੋ ਮਾਹੌਲ ਨੂੰ ਸਹੀ ਰੱਖਣ ਦੀ ਕੋਸ਼ਿਸ਼ ਦੇ ਲਈ, ਲਾਅ ਐਂਡ ਆਰਡਰ ਨੂੰ ਸਹੀ ਰੱਖਣ ਦੇ ਮਕਸਦ ਦੇ ਨਾਲ ਉਹਨਾਂ ਨੇ ਕਾਰਵਾਈ ਕੀਤੀ ਹੈ ਅਤੇ ਨਾਲ ਦੀ ਨਾਲ ਉਹਨਾਂ ਨੇ ਆਮ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ 25, 26, 27 ਤਰੀਕਾਂ ਨੂੰ ਹਰਿਆਣਾ ਤੋਂ ਪੰਜਾਬ ਵੱਲ ਜਾਂ ਦਿੱਲੀ ਤੋਂ ਹਰਿਆਣਾ ਵੱਲ ਉਹ ਆਪਣਾ ਜੋ ਹੈ ਸਫ਼ਰ ਨਾ ਕਰਨ। ਨਾਲ ਦੀ ਨਾਲ ਜੋ ਮੁੱਖ ਮੰਤਰੀ ਹਰਿਆਣਾ ਨੇ, ਉਹਨਾਂ ਨੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਸਾਨੂੰ ਸਖਤੀ ਨਾਲ ਆਪਣੀ ਜੋ ਕਾਰਵਾਈ ਕਰਨੀ ਪਏਗੀ, ਯਾਨੀ ਉਹਨਾਂ ਨੇ ਜਤਾ ਦਿੱਤਾ ਇੱਕ ਹਿਸਾਬ ਦੇ ਨਾਲ ਅਸੀਂ ਵੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਜਾਂ ਫਿਰ ਗੱਲਾਂ ਗੱਲਾਂ ਦੇ ਵਿੱਚ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਤੁਸੀਂ ਹਰਿਆਣਾ ਦੇ ਵੱਲੋਂ ਦਿੱਲੀ ਵੱਲ ਦੀ ਤਿਆਰੀ ਕੀਤੀ ਹੈ ਤਾਂ ਸੰਭਲ ਜਾਓ, ਸ਼ਾਇਦ ਹਰਿਆਣਾ ਸਰਕਾਰ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਇੱਥੇ ਪੰਜਾਬ ਦੇ ਜਿੰਨੇ ਕਿਸਾਨ ਨੇ, ਪੰਜਾਬ ਦੀ ਕਿਸਾਨ ਜਥੇਬੰਦੀਆਂ ਨੇ ਆਪਣੀ ਤਿਆਰੀ ਪੂਰੀ ਕੀਤੀ ਹੋਈ ਹੈ, ਉਹਨਾਂ ਦਾ ਨਿਸ਼ਚਾ ਪੂਰਾ ਪੱਕਾ ਹੈ ਕਿ ਅਸੀਂ ਦਿੱਲੀ ਵੱਲ ਕੂਚ ਕਰਾਂਗੇ ਅਤੇ ਸਖਤੀ ਦੇ ਨਾਲ ਜੋ ਇੰਨੇ ਚਿਰ ਤੋਂ ਆਪਣਾ ਰੋਸ ਪ੍ਰਦਰਸ਼ਨ ਦਿਖਾ ਰਹੇ ਨੇ। ਪਰ ਇੱਥੇ ਇਹ ਵੀ ਗੱਲ ਜ਼ਰੂਰੀ ਹੈ ਕਿ ਅਗਰ ਹਰਿਆਣਾ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ, ਆਖਿਰ ਕਿਉਂ ਲਿਆ ਗਿਆ? ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ ਬੜੇ ਸ਼ਾਂਤਮਈ ਢੰਗ ਦੇ ਨਾਲ ਆਪਣਾ ਰੋਸ ਪ੍ਰਦਰਸ਼ਨ ਜਤਾ ਰਹੇ ਨੇ, ਸ਼ਾਂਤਮਈ ਢੰਗ ਨਾਲ ਉਹਨਾਂ ਨੇ ਆਪਣੇ ਮੋਰਚੇ ਲਗਾਏ ਹੋਏ ਨੇ। ਕੋਈ ਅਜਿਹੀ ਘਟਨਾ ਨਹੀਂ ਵਾਪਰੀ ਕਿਤੇ ਕਿ ਜਿੱਥੇ ਲੱਗੇ ਕਿ ਹੁੜਦੰਗ ਹੋਇਆ ਜਾਂ ਕੁਝ ਜਿਸ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਸ਼ਾਇਦ ਕਿਤੇ ਲਾਅ ਐਂਡ ਆਰਡਰ ਨੂੰ ਦੀ ਧੱਜੀਆਂ ਉੱਡ ਸਕਦੀਆਂ, ਅਜਿਹਾ ਕੁਝ ਵੀ ਨਹੀਂ। ਬੜੇ ਹੀ ਆਰਾਮ ਦੇ ਨਾਲ ਜੋ ਹੈ ਆਪਣੇ ਵਿਚਾਰ ਰੱਖੇ ਜਾਂਦੇ ਨੇ ਮੋਰਚਿਆਂ ਦੇ ਉੱਪਰ ਜਿੰਨੇ ਵੀ ਕਿਸਾਨ ਆਗੂ ਨੇ ਤੇ ਆਪਣੀ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਸ ਦੇ ਬਾਵਜੂਦ ਜੋ ਹੈ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੇ ਲਈ ਹਰਿਆਣਾ ਸਰਕਾਰ ਵੱਲੋਂ ਸਰਹੱਦਾਂ ਤੇ ਬੈਰੀਕੇਡਿੰਗ ਕੀਤੀ ਗਈ ਹੈ। ਸਾਡੇ ਨਾਲ ਪਹਿਲੀ ਕਾਲ ਸਾਡੇ ਪ੍ਰੋਗਰਾਮ ਦੇ ਵਿੱਚ ਜੁੜ ਚੁੱਕੀ ਹੈ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ?
ਹਾਂਜੀ, ਮੈਂ ਸੁਖਦੀਪ ਸਿੰਘ ਜੀ ਗਿੱਲ, ਪਿੰਡ ਲੁਧਿਆਣੇ ਤੋਂ ਬੋਲ ਰਿਹਾ ਜੀ।
ਜੀ ਸੁਖਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ। ਗੱਲ ਕਰ ਰਹੇ ਹਾਂ ਜੀ ਅੱਜ ਕਿ ਕਿਸਾਨ ਜਥੇਬੰਦੀਆਂ ਨੇ ਕੂਚ ਕਰਨੀ ਸ਼ੁਰੂ ਕਰ ਦਿੱਤੀ ਹੈ ਦਿੱਲੀ ਵੱਲ ਤੇ ਉਧਰੋਂ ਹੀ ਹਰਿਆਣਾ ਸਰਕਾਰ ਵੱਲੋਂ ਜੋ ਪੰਜਾਬ ਦੇ ਨਾਲ ਲੱਗਦੀਆਂ ਸਰਹੱਦਾਂ ਨੇ ਉਹਨਾਂ ਤੇ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਸੀਲ ਕਰ ਦਿੱਤੀਆਂ ਗਈਆਂ ਸਰਹੱਦਾਂ। ਇਸ ਨੂੰ ਲੈ ਕੇ ਕੀ ਵਿਚਾਰ ਆਪਣੇ ਸਾਂਝੇ ਕਰਨਾ ਚਾਹੋਗੇ ਤੁਸੀਂ?
ਹਾਂਜੀ, ਪਹਿਲਾਂ ਤਾਂ Nirpakh Post ਜਿਹੜੀ ਤੁਸੀਂ ਸਾਡੀ ਕਾਲ ਵਿੱਚ ਲਈ ਹੈ, ਦੂਜਾ ਧੰਨਵਾਦ। ਮੈਂ ਇਹ ਗੱਲ ਕਰਨੀ ਚਾਹੁੰਦਾ ਜੀ, ਸਾਡੀਆਂ ਤਿਆਰੀਆਂ ਨੇ 26 ਦਾ ਜਿਹੜਾ ਸੁਨੇਹਾ, ਫੁੱਲ ਤਿਆਰੀਆਂ ਜੀ।
ਜੀ।
ਮੈਂ ਕਹਿੰਦਾ ਟਰੈਕਟਰਾਂ ਦੇ ਉੱਤੇ, ਗੱਡੀਆਂ ਦੇ ਉੱਤੇ ਝੰਡੇ ਲਾ ਕੇ, ਰਾਸ਼ਨ ਪਾਣੀ ਲੈ ਕੇ ਸਾਡੇ ਵੱਲੋਂ ਫੁੱਲ ਤਿਆਰੀ ਆ। ਪੂਰੇ ਕਾਫਲੇ ਦੇ ਰੂਪ ਦੇ ਵਿੱਚ ਕੱਲ੍ਹ ਨੂੰ 7 ਵਜੇ ਤੋਂ ਲੈ ਕੇ 8-9 ਵਜੇ ਦੇ ਵਿੱਚ ਵਿੱਚ ਅਸੀਂ ਤੁਰ ਪੈਣਾ ਜੀ। ਇਹ ਗੱਲ ਮੈਂ ਸਾਰੇ ਵੀਰਾਂ ਨੂੰ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਮੈਂ ਇਹੀ ਦੱਸਣਾ ਚਾਹੁੰਦਾ, ਇਹ ਸਾਡੇ ਲਈ ਹੁਣ ਨਹੀਂ ਬੈਰੀਕੇਡ ਲੱਗੇ ਜਾਂ ਇਹ
ਜੀ ਜੀ। ਹੂੰ।
कोई भी दिल्ली की ताकत, गली के ग्राम सभा की ताकत को या
ਨਵੇਂ ਬੈਰੀਕੇਡ ਨਹੀਂ ਸਾਡੇ ਤੇ ਲੱਗੇ ਹੈ ਸਾਨੂੰ ਇਹ ਬੈਰੀਕੇਡ ਲੱਗੇ ਲਾ ਕੇ ਸਾਨੂੰ ਡਰਾ ਰਹੇ ਨੇ।
ਜੀ
ਸਾਨੂੰ ਤਾਂ ਸ਼ੁਰੂ ਤੋਂ ਸਾਡਾ ਇਤਿਹਾਸ ਯਾਦ ਆ, ਕਿਉਂਕਿ ਅਨੰਦਪੁਰ ਦਾ ਜਿਹੜਾ ਕਿਲ੍ਹਾ ਸੀ 7 ਮਹੀਨੇ ਸਾਨੂੰ ਘੇਰਾ ਪਾਈ ਰੱਖਿਆ, ਉਦੋਂ
लोकसभा को भी।
ਜੀ ਜੀ
ਨਹੀਂ ਗੁਰੂ ਸਾਹਿਬ ਡੋਲੇ, ਨਾ ਸਾਨੂੰ ਸਿੰਘਾਂ ਨੂੰ ਡੋਲਣ ਦਿੱਤਾ ਤੇ ਦਰਖਤਾਂ ਦੇ ਸੱਟ ਖਾ ਕੇ ਅਸੀਂ ਗੁਜ਼ਾਰਾ ਕੀਤਾ।
ਜੀ। ਹੂੰ ਹੂੰ।
ਉਦੋਂ ਬਾਅਦ ਦੇ ਵਿੱਚ ਫਿਰ ਅਖੀਰ ਨੂੰ ਜਿਹੜੇ ਬੈਰੀ ਸੀ ਸਾਨੂੰ ਅਖੀਰ ਨੂੰ ਉਹਨਾਂ ਨੇ ਨਿਕਲਣ ਦੇਈ, ਮਤਲਬ ਇਹ ਜਿਹੇ ਸਾਡੇ ਇਤਿਹਾਸ ਨੇ। ਦੂਜੀ ਗੱਲ ਮੈਂ ਦੱਸਣਾ ਚਾਹੁੰਦਾ, ਇਹ ਸਾਨੂੰ ਲੱਖ ਦਬਾ ਲੈਣ, ਸਾਨੂੰ ਲੱਖ ਜੋ ਮਰਜ਼ੀ ਕਰ ਲੈਣ, ਅਸੀਂ ਤਾਂ ਦਿੱਲੀ ਜਾ ਕੇ ਰਹਾਂਗੇ ਹੀ ਰਹਾਂਗੇ।
ਜੀ,
ਚਾਹੇ ਸਾਨੂੰ ਹੁਣ ਜੇ ਜਿੱਤਾਂਗੇ ਸਾਨੂੰ ਘੇਰਨਗੇ, ਜਿੱਥੇ ਸਾਨੂੰ ਘੇਰਨਗੇ ਅਸੀਂ ਉੱਥੇ ਬਹਿ ਜਾਂਗੇ। ਅਸੀਂ ਪੂਰੀ ਮਤਲਬ ਆਪਣੇ ਲਾਂਗੋ ਲੱਖਾਂ ਨੇ ਦਿੱਲੀ ਪਹੁੰਚਣਾ ਹੀ ਪਹੁੰਚਣਾ, ਜੋ ਮਰਜ਼ੀ ਹੋ ਜਾਵੇ
ਜੀ ਜੀ। ਤੇ ਕਿਸ ਤਰ੍ਹਾਂ ਦੇ ਖਾਸ ਇੰਤਜ਼ਾਮ ਕੀਤੇ ਗਏ ਨੇ ਕਿਸਾਨ ਜਥੇਬੰਦੀਆਂ ਵੱਲੋਂ, ਜਿੰਨੇ ਵੀ ਕਿਸਾਨ ਜਾ ਰਹੇ ਨੇ ਇਸ ਮੋਰਚੇ ਤੇ, ਕਿਸ ਤਰ੍ਹਾਂ ਦੇ ਖਾਸ ਇੰਤਜ਼ਾਮ ਕੀਤੇ, ਕਿਉਂਕਿ ਇੰਨੇ ਦਿਨ, ਕਿਉਂਕਿ ਹੁਣ ਪਤਾ ਨਹੀਂ ਕਿ ਕਿੰਨੇ ਦਿਨ ਕਿੱਥੇ ਰੁਕਣਾ ਪਏਗਾ, ਤੇ ਕਿਸ ਤਰ੍ਹਾਂ ਦੇ ਇੰਤਜ਼ਾਮਾਂ ਨਾਲ ਤੁਸੀਂ ਪਹੁੰਚ ਕਰ ਰਹੇ ਹੋ ਉਧਰ ਨੂੰ?
ਜੀ। ਬਿਲਕੁਲ ਜੀ, ਸਾਡੇ ਕੋਲ 4-4 ਮਹੀਨਿਆਂ ਦਾ ਰਾਸ਼ਨ ਹੈ ਜੀ, ਬੈਟਰੀਆਂ, ਮੈਂ ਕਹਿੰਦਾ ਦਵਾਈਆਂ ਬੂਟੀਆਂ, ਜਿਹੜੇ ਬਜ਼ੁਰਗ ਨੇ ਦਵਾਈਆਂ ਬੂਟੀਆਂ ਲੈ ਲਈਆਂ ਨੇ ਜੀ, ਰਾਸ਼ਨ ਪਾਣੀ ਲੈ ਲਿਆ, ਕੱਪੜੇ ਲੀੜੇ ਲੈ ਲਏ, ਗਰਮ ਕੱਪੜੇ ਲੈ ਲਏ ਜੀ।
ਜੀ
ਮੈਂ ਕਹਿੰਦਾ ਅਸੀਂ ਉੱਥੇ ਜਾ ਕੇ ਇੱਕ ਵਾਰੀ ਬਹਿ ਕੇ ਉਸ ਤੋਂ ਬਾਅਦ ਸਾਡੀਆਂ ਡਿਊਟੀਆਂ ਵੰਡੀਆਂ ਜਾਣਗੀਆਂ।
ਜੀ ਜੀ
ਇੱਕ ਵਾਰੀ ਜਾ ਕੇ ਬਹਿ ਕੇ ਉੱਥੇ ਉਸ ਤੋਂ ਬਾਅਦ 'ਚ ਸਾਡੀਆਂ ਡਿਊਟੀਆਂ ਵੰਡੀਆਂ ਜਾਣਗੀਆਂ। ਅਸੀਂ ਤਾਂ ਉੱਥੇ ਹੀ ਬਹਿਣਾ ਜੀ ਜਦੋਂ ਤੱਕ ਸਾਡੇ ਬਿੱਲ ਖਾਰਜ ਨਹੀਂ ਹੁੰਦੇ। ਇਹ ਤਾਂ ਜਿਵੇਂ ਕਹਿੰਦੀ ਗੱਲ ਮੋਦੀ ਸਰਕਾਰ ਕੀ, ਮੋਦੀ ਸਰਕਾਰ ਸਾਨੂੰ ਪੰਜਾਬ ਆ ਕੇ ਬਿੱਲ ਖਾਰਜ ਕਰਕੇ ਦਊ। ਇਹ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ। ਮੈਂ ਕਹਿੰਦਾ ਜਿਵੇਂ ਤੁਸੀਂ ਕਹਿੰਦੇ ਹੋ, ਉਹਨਾਂ ਨੇ ਤਾਂ ਰਡਾਰ ਆਪਦੇ ਉਡਾਤੇ ਹੋਣਗੇ ਦਿੱਲੀ ਤੋਂ, ਉਹ ਤਾਂ ਦੇਖਣ ਲੱਗੇ ਬਾਰਡਰਾਂ ਦੇ ਉੱਤੋਂ ਵੀ ਕਿੰਨੀ ਕੁ ਸੰਗਤ ਪਹੁੰਚ ਰਹੀ ਆ।
ਜੀ ਜੀ
ਹੁਣ ਉਹਨਾਂ ਨੇ ਦੇਖ ਲਿਆ, ਇਹ ਤਾਂ ਜਿਵੇਂ ਕਹਿੰਦੀ ਗੱਲ ਲੱਖਾਂ ਕੀ, ਮੈਂ ਕਹਿੰਦਾ ਕਰੋੜਾਂ ਦੇ ਹਿਸਾਬ ਨਾਲ ਕੰਮ ਚੱਲੂਗਾ ਇਹ, ਤੇ ਬਾਰਡਰ ਬੂਡਰ ਤਾਂ ਉਹਨਾਂ ਨੂੰ ਖੋਲਣੇ ਪੈਣਗੇ ਜਦੋਂ ਅਸੀਂ ਉੱਥੇ ਅੜ ਗਏ ਜੀ।
ਜੀ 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 ਬਿਲਕੁਲ। ਤੇ ਇਸ ਦੇ ਨਾਲ ਹੀ ਜਿਵੇਂ ਕੇਂਦਰ ਵੱਲੋਂ 3 ਦਸੰਬਰ ਦੀ ਤਰੀਕ ਦਿੱਤੀ ਗਈ ਕਿ ਹਾਲਾਂਕਿ ਉਹਨਾਂ ਨੂੰ ਪਤਾ ਵੀ ਹੈ ਕਿ ਹੁਣ ਜੋ ਕਿਸਾਨਾਂ ਨੇ ਪਹੁੰਚ ਕਰਨੀ ਹੈ ਦਿੱਲੀ ਵਾਲੀ, ਇਸ ਦੇ ਬਾਵਜੂਦ ਕੇਂਦਰ ਵੱਲੋਂ 3 ਦਸੰਬਰ ਦੀ ਤਰੀਕ ਦਿੱਤੀ ਗਈ ਹੈ ਕਿ ਆਪਾਂ ਇਸ ਦਿਨ ਗੱਲਬਾਤ ਕਰ ਸਕਦੇ। ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵਿੱਚ ਕਿਸ ਤਰ੍ਹਾਂ ਦੀ ਚਰਚਾ ਹੁਣ?
ਨਹੀਂ, ਬਿਲਕੁਲ ਚਰਚਾ ਕਰਨਗੇ, ਇਸ ਚਰਚਾ ਦਾ ਕੋਈ ਵਿਸ਼ਾ ਨਹੀਂ ਹੈ। ਪਹਿਲਾਂ ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਠੀਕ ਹੈ ਗੱਲ, ਅਸੀਂ ਜੁੜੇ ਹੋਏ ਹਾਂ, ਕਿਸਾਨ ਜਥੇਬੰਦੀਆਂ ਨਾਲ ਜੁੜੇ ਨੇ, ਸਾਡੀ ਉਹ ਭੂਮਿਕਾ ਬਣਾ ਰਹੀਆਂ ਨੇ, ਮੈਂ ਉਹ ਵੀ ਤੁਹਾਨੂੰ ਦੱਸਣਾ ਚਾਹੁੰਦਾ।
ਜੀ। ਜੀ।
ਸਾਨੂੰ 3 ਵਾਰ ਮਤਲਬ ਮਾਰ ਖਾਣੀ ਪਈ ਆ। ਪਹਿਲੀ ਮਾਰ ਕੀ ਸੀਗੀ? ਪਹਿਲਾਂ ਸਾਨੂੰ ਰਿਲਾਇੰਸ ਪੰਪਾਂ ਦੇ ਉੱਤੋਂ ਧਰਨੇ ਚੁਕਾਏ ਗਏ ਜਿਹੜੇ ਡੀਲਰਾਂ ਦੇ ਨੇ।
ਬਿਲਕੁਲ।
ਉਸ ਤੋਂ ਬਾਅਦ ਦੇ ਵਿੱਚ ਅਸੀਂ ਚਲੋ ਉਹਨਾਂ ਦੀ ਗੱਲ ਮੰਨ ਲਈ ਵੀ ਠੀਕ ਆ, ਜਿਹੜੇ ਡੀਲਰਾਂ ਦੇ ਨੇ ਉਹ ਚੱਕ ਲਓ।
ਹੂੰ। ਜੀ
ਦੂਜੀ ਗੱਲ ਅਸੀਂ ਮੰਨ ਲਈ ਵੀ ਇਹਨਾਂ ਦੀ ਜਿਹੜੀਆਂ ਮਾਲ ਗੱਡੀਆਂ ਨੇ, ਮਾਲ ਗੱਡੀਆਂ ਸਾਨੂੰ ਗਾਹਾਂ ਅਸੀਂ ਚਾਹੀਦਾ ਹੀ ਹੈ, ਜਿਹੜੇ ਮਾਲ ਗੱਡੀਆਂ ਇਹਨਾਂ ਨੇ ਗੱਲ ਕੀਤੀ ਹੈ, ਮਾਲ ਗੱਡੀਆਂ ਚਲੋ ਤੁਸੀਂ ਮਾਲ ਗੱਡੀਆਂ ਵੀ ਚਲਾਤੀ, ਜੋ ਇੰਨੀ ਇਹਨਾਂ ਨੂੰ ਲੋੜ ਸੀ ਤਾਂ ਮਾਲ ਗੱਡੀਆਂ ਇਹਨਾਂ ਨੇ ਚਲਾਈਆਂ ਕਿਉਂ ਨਹੀਂ? ਉਹ ਤਾਂ ਸਿਰਫ ਸਾਡੀ ਜਿੱਦ ਭੰਨਣ ਲਈ, ਸਾਡੀ ਜਿਹੜਾ ਹੈ ਗਰਮ ਖੂਨ ਨੂੰ ਚੈੱਕ ਕਰਨ ਲਈ ਵੀ ਇਹਨਾਂ ਕੋਲ ਕਿੰਨੀ ਕੁ ਸ਼ਮਤਾ ਵਾ ਇਹ, ਉਹਨੂੰ ਚੈੱਕ ਕਰ ਰਹੇ ਨੇ।
ਜੀ ਜੀ। ਹੂੰ।
ਤੀਜੀ ਗੱਲ, ਹੁਣ ਸਾਡੇ ਤੋਂ ਪੈਸੇਂਜਰ ਗੱਡੀਆਂ ਇਹਨਾਂ ਨੇ ਚਲਾਈਆਂ ਨੇ। ਇਹ ਵੀ ਗੱਲ ਕਹਿਣੀ ਚਾਹੁੰਦਾ, ਜਥੇਬੰਦੀਆਂ ਨੂੰ ਵੀ ਕਹਾਂਗੇ ਇਹ ਗੱਲ, ਕਿਉਂਕਿ ਅਸੀਂ ਆਮ ਕਿਸਾਨ ਦੇ ਤੌਰ ਤੇ, ਕਿਉਂਕਿ ਅਸੀਂ ਸਾਰਾ ਵਾਚ ਕਰਦੇ ਹਾਂ, ਨੌਜਵਾਨ ਪੀੜ੍ਹੀ ਅਸੀਂ ਉਹਨਾਂ ਨੂੰ ਵੀ ਵਾਚ ਕਰਦੇ ਵੀ ਇਹਨਾਂ ਨੇ ਮਤਲਬ ਮਗਰ ਲੱਗਣ ਦੀ ਲੋੜ ਨਹੀਂ ਹੈ, ਬਿਲਕੁਲ ਤੁਹਾਡੇ ਨਾਲ ਪੰਜਾਬ ਕੀ ਪੂਰਾ ਵਰਲਡ ਖੜਾ ਵਾ।
ਬਿਲਕੁਲ ਬਿਲਕੁਲ।
ਤੁਸੀਂ ਹਿੱਕ ਡਾਹ ਕੇ ਇਹਨਾਂ ਨਾਲ ਮੁਕਾਬਲਾ ਕਰੋ, ਅਸੀਂ ਜਿੱਥੇ ਤੱਕ ਹੋਊਗਾ ਅਸੀਂ ਮੁਕਾਬਲਾ ਕਰਨ ਲਈ ਤਿਆਰ ਹਾਂ ਜੀ।
ਜੀ ਜੀ ਬਿਲਕੁਲ, ਤੇ ਅਸੀਂ ਵੀ ਉਮੀਦ ਕਰਦੇ ਹਾਂ ਜੋਸ਼ ਇਸੇ ਤਰੀਕੇ ਨਾਲ ਬਰਕਰਾਰ ਰਹੇ, ਕਿਉਂਕਿ ਪੰਜਾਬ ਨੂੰ ਸਹੀ ਰਸਤੇ ਪਾਉਣ ਦੇ ਲਈ ਹੁਣ ਇੱਕ ਸਮਾਂ ਹੈ ਜਿੱਥੇ ਕਿ ਪੰਜਾਬ ਦੇ ਕਿਸਾਨ ਅੱਗੇ ਵੱਧ ਕੇ, ਉਹਨਾਂ ਦੇ ਨਾਲ ਨੌਜਵਾਨ ਉਹਨਾਂ ਨਾਲ ਹਿੱਸਾ ਦੇ ਰਹੇ ਹਨ ਅਤੇ ਅੱਗੇ ਵੱਧ ਚੜ੍ਹ ਕੇ ਪੰਜਾਬ ਦੇ ਲਈ ਆਵਾਜ਼ ਚੱਕ ਰਹੇ ਹਨ। ਤੇ ਇੱਥੇ ਇੱਕ ਹੋਰ ਚੀਜ਼ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗੀ, ਜਿਵੇਂ ਕਿ ਹੁਣ ਬਾਰਡਰ ਸੀਲ ਕਰ ਦਿੱਤੇ ਗਏ ਹਨ ਤਾਂ ਸਥਿਤੀ ਹੁਣ ਕਲੀਅਰ ਨਹੀਂ ਹੋ ਪਾਏਗੀ ਕਿ ਹਾਂ ਦਿੱਲੀ ਪਹੁੰਚ ਸਕਣਗੇ ਕਿ ਨਹੀਂ। ਤੁਸੀਂ ਵੀ ਅਗਰ ਮੋਰਚੇ ਵਿੱਚ ਜਾ ਰਹੇ ਹੋ ਤਾਂ ਕਿਸ ਤਰੀਕੇ ਨਾਲ ਹੈ ਕਿ ਜਿੱਥੇ ਰੁਕੋਗੇ ਉੱਥੇ ਹੀ ਮੋਰਚੇ ਲਗਾਏ ਜਾਣਗੇ ਹੁਣ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਇਹੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿੱਥੇ ਵੀ ਰੁਕਣਗੇ, ਕਹਿੰਦੇ ਅੱਧੇ ਕਿਸਾਨ ਸਾਡੇ ਚਲੇ ਗਏ ਨੇ ਜੀ, 25 ਨੂੰ ਪਹੁੰਚ ਗਏ ਨੇ, ਕੁਛ ਨੇ ਅੱਜ ਤੁਰ ਪੈਣਾ, ਤੁਰ ਪਏ, ਸਾਰੀ ਸੰਗਤ ਤੁਰੀ ਹੋਈ ਆ, ਜਿੱਥੋਂ ਜਿੱਥੋਂ ਜਿਹੜੇ ਜਿਹੜੇ ਜਿਵੇਂ ਪੰਜਾਬ ਦੇ ਵਿੱਚੋਂ ਜਿੱਥੋਂ ਜਿੱਥੋਂ ਜਿਹਨੇ ਤੁਰਨਾ ਹੀ ਤੁਰ ਪਏ ਨੇ।
ਜੀ ਜੀ।
ਤੇ ਕੱਲ ਦਾ ਸਾਨੂੰ ਜਿਵੇਂ 26 ਦਾ ਸੁਨੇਹਾ, ਅੱਜ ਸ਼ਾਮ ਨੂੰ ਵੀ ਤੁਰ ਪੈਣਗੇ ਅੱਧੇ ਸਾਡੇ ਨਾਲ ਦੇ, ਤੇ ਅਸੀਂ ਸਵੇਰੇ 7 ਵਜੇ ਨੂੰ ਇੱਥੋਂ ਤੁਰ ਪੈਣਾ ਜੀ। ਇਹੀ ਗੱਲ ਹੈ ਵੀ ਜਿੱਥੇ ਸਾਨੂੰ ਰੋਕ ਲਿਆ ਜਾਂ ਹੋਰ ਆ, ਕਿਉਂਕਿ ਮੁਕਾਬਲਾ ਉਹਨਾਂ ਨੇ ਬਿਲਕੁਲ, ਹੁਣ ਅਸੀਂ ਵੀ ਹਰਿਆਣੇ ਦੀਆਂ ਖਬਰਾਂ ਸੁਣਦੇ, ਹਰਿਆਣੇ ਦੇ ਖੱਟੜ ਦਾ ਕੱਲ ਬਿਆਨ ਸੁਣਦੇ, ਕਹਿੰਦੇ ਜੀ ਅਸੀਂ ਉਹ ਤਾਂ ਲੋਕਤੰਤਰ ਦਾ ਬਿਲਕੁਲ ਘਾਣ ਹੀ ਕੀਤਾ ਪਿਆ।
ਜੀ ਜੀ ਜੀ
ਮੈਨੂੰ ਤਾਂ ਐਂ ਲੱਗਦਾ ਵੀ ਅਸੀਂ ਪਤਾ ਨਹੀਂ ਕਿਹੜੇ ਦੇਸ਼ ਦੇ ਵਿੱਚ ਆ। ਡੈਮੋਕ੍ਰੇਸੀ ਦਾ ਹਮੇਸ਼ਾ ਕਿਹਾ ਜਾਂਦਾ ਵੀ ਡੈਮੋਕ੍ਰੇਸੀ ਦਾ ਬਿਲਕੁਲ ਇਹਨਾਂ ਨੇ ਭੰਗ ਹੀ ਕਰਤੀ। ਸਾਡੀ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਹੈ ਨਹੀਂਗਾ ਕੋਈ। ਸਾਨੂੰ ਤਾਂ ਸਿਰਫ ਇਹ ਵੀ ਸਾਡੇ ਤੇ ਥੋਪੇ ਜਾ ਰਹੇ ਨੇ ਗੱਲਾਂ ਤੇ ਸਾਨੂੰ ਡਰਾਇਆ ਜਾ ਰਿਹਾ ਇਹ ਜਿਹੇ ਕਰਕੇ, ਕਿਉਂਕਿ ਕੱਲ ਵੀ ਪਤਾ ਲੱਗਿਆ ਜਿਹੜੇ ਹਰਿਆਣੇ ਦੇ ਕਿਸਾਨ ਨੇ ਉਹਨਾਂ ਦੇ ਵੀ ਇਹਨਾਂ ਨੇ ਨਜ਼ਰਬੰਦ ਕਰ ਲਿਆ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ ਵੀ ਉਹ ਕਹਿੰਦੇ ਵੀ ਅਸੀਂ ਇਹ ਬਾਹਰ ਨਿਕਲਣ ਦੇਣੇ।
ਜੀ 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 ਹੂੰ
ਇਸ ਕਰਕੇ ਉਹ ਮਾਹੌਲ ਨੂੰ ਜੇ ਹਰਿਆਣੇ ਵਾਲੇ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਇਹ ਮਤਲਬ ਡਰਾ ਧਮਕਾ ਕੇ ਕਹਿੰਦੇ ਨੇ ਵੀ ਤੁਸੀਂ ਪੰਜਾਬ ਵਾਲਿਆਂ ਦੀ ਮਦਦ ਨਾ ਕਰੋ, ਇਸ ਕਰਕੇ ਉਹਨਾਂ ਤੇ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਜੀ ਸਰਕਾਰ ਵੱਲੋਂ, ਹਰਿਆਣੇ ਵੱਲੋਂ।
ਬਿਲਕੁਲ। ਜੀ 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 ਬਹੁਤ ਬਹੁਤ ਧੰਨਵਾਦ ਸੁਖਦੀਪ ਜੀ ਕਿ ਤੁਸੀਂ ਸਾਡੇ ਨਾਲ ਸਾਡੇ ਪ੍ਰੋਗਰਾਮ ਵਿੱਚ ਜੁੜੇ ਹੋ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਜੀ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਇਹ ਬਿੱਲ ਤਾਂ ਖਾਰਜ ਕਰਾ ਕੇ ਰਹਾਂਗੇ ਜੀ, ਬਿਲਕੁਲ ਤਿਆਰੀ ਹੈ ਜੀ। ਤੁਸੀਂ ਬਸ ਮੀਡੀਆ ਦਾ ਇਹੀ ਰੋਲ ਹੁੰਦਾ ਵੀ ਤੁਸੀਂ ਬਿਲਕੁਲ ਸਹੀ ਤੇ ਸਾਫ਼ ਸੁਥਰੀ ਖਬਰ ਹੁਣ 2 ਦਿਨ ਦੇ ਵਿੱਚ ਤੁਸੀਂ ਲੋਕਾਂ ਨੂੰ ਮੋਟੀਵੇਟ ਕਰੋ ਤਾਂ ਜੋ ਉੱਥੇ ਇਕੱਲਾ ਇਕੱਲਾ ਹਰੇਕ ਘਰ ਦੇ ਵਿੱਚੋਂ ਇੱਕ ਇੱਕ ਜੀ ਉੱਥੇ ਪਹੁੰਚ ਸਕੇ ਜੀ, ਆਪਣੀ ਹਾਜ਼ਰੀ ਲਵਾ ਸਕੇ।
ਜੀ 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 ਬਿਲਕੁਲ ਜੀ, ਧੰਨਵਾਦ ਜੀ ਕਾਲ ਕਰਨ ਦੇ ਲਈ ਸਾਡੇ ਪ੍ਰੋਗਰਾਮ ਦੇ ਵਿੱਚ। ਇਸੇ ਤਰੀਕੇ ਨਾਲ ਜਿੰਨੇ ਬਾਕੀ ਦਰਸ਼ਕ ਸਾਡਾ ਇਹ ਪ੍ਰੋਗਰਾਮ ਵੇਖ ਰਹੇ ਨੇ, ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। Nirpakh Post ਜੋ ਹੈ ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਨਿਰਪੱਖ ਆਵਾਜ਼ ਰੱਖਦਾ ਹੈ, ਹਮੇਸ਼ਾ ਸਾਡੀਆਂ ਖਬਰਾਂ ਜੋ ਨਿਰਪੱਖ ਹੁੰਦੀਆਂ ਹਨ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜੇਕਰ ਤੁਸੀਂ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਜ਼ਰੂਰ ਫੋਨ ਕਾਲ ਕਰਕੇ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਨੰਬਰ ਜੋ ਹੈ ਮੈਂ ਬੋਲ ਵੀ ਦੇਣੀ ਹੈ ਤੇ ਸਕਰੀਨ ਤੇ ਡਿਸਪਲੇ ਵੀ ਹੋ ਰਿਹਾ ਹੈ, 0160 500 9201 592 01। ਸੋ ਤੁਸੀਂ ਇਸ ਉੱਪਰ ਕਾਲ ਕਰਕੇ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਸੋ ਅਸੀਂ ਗੱਲ ਕਰ ਰਹੇ ਹਾਂ ਕਿਸਾਨਾਂ ਦੇ ਸੰਘਰਸ਼ ਨੂੰ ਲੈ ਕੇ, ਤਾਂ ਕਿਸਾਨਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵੀ ਇਸ ਚੀਜ਼ ਨੂੰ ਦੇਖ ਕੇ ਲਿਆ ਜਾ ਰਿਹਾ ਕਿ ਅਸੀਂ ਆਪਣੇ ਹੱਕਾਂ ਲਈ ਡਟੇ ਹੋਏ ਹਾਂ ਤੇ ਦਿੱਲੀ ਵੱਲ ਕੂਚ ਕਰ ਰਹੇ ਹਾਂ। ਤੇ ਕਈ ਪਿੰਡਾਂ ਦੇ ਵਿੱਚ ਤਾਂ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜਿਸ ਘਰ ਪਰਿਵਾਰ ਦੇ ਵਿੱਚ 5 ਜੀ ਹਨ ਤਾਂ ਇੱਕ ਜੀ ਘਰ ਰਹੇਗਾ ਤੇ ਬਾਕੀ ਸਾਰੇ ਜੀ ਜੋ ਹੈ ਇਸ ਸੰਘਰਸ਼ ਦਾ ਹਿੱਸਾ ਬਣ ਰਹੇ ਹਨ। ਸੋ ਬੱਚੇ ਕੀ, ਨੌਜਵਾਨ ਕੀ, ਮਹਿਲਾਵਾਂ, ਭੈਣਾਂ, ਬਜ਼ੁਰਗ ਸਾਰੇ ਇਸ ਸੰਘਰਸ਼ ਦਾ ਹਿੱਸਾ ਬਣ ਰਹੇ ਹਨ ਅਤੇ ਕਾਫੀ ਲੰਮੀ ਤਿਆਰੀ ਦੇ ਨਾਲ ਆਲਰੇਡੀ ਚੱਲ ਰਹੇ ਹਨ, ਕਿਉਂਕਿ ਸਭ ਨੂੰ ਇਹ ਪਤਾ ਹੈ ਕਿ ਕੇਂਦਰ ਸਰਕਾਰ ਜੋ ਹੈ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈ, ਤਾਂ ਇਸ ਲਈ ਇਹ ਸੰਘਰਸ਼ ਕਿੰਨੇ ਚਿਰ ਚੱਲੇਗਾ ਇਹ ਨਹੀਂ ਕੁਝ ਵੀ ਕਿਹਾ ਜਾ ਸਕਦਾ। ਇਸ ਲਈ ਜਿੰਨੇ ਵੀ ਕਿਸਾਨ ਜਥੇਬੰਦੀਆਂ ਇਸ ਦਿੱਲੀ ਵੱਲ ਕੂਚ ਕਰ ਰਹੀਆਂ ਹਨ, ਅਣਮਿੱਥੇ ਸਮੇਂ ਦੇ ਲਈ ਉਹ ਆਪਣੀ ਤਿਆਰੀ ਨਾਲ ਹੀ ਚੱਲ ਰਹੇ ਹਨ। ਸੋ ਲੱਖਾਂ ਦੀ ਤਾਦਾਦ ਵਿੱਚ ਜੋ ਕਿਸਾਨ ਹਨ ਇਸ ਸੰਘਰਸ਼ ਦਾ ਹਿੱਸਾ ਬਣ ਰਹੇ ਹਨ ਤੇ ਦਿੱਲੀ ਵੱਲ ਕੂਚ ਕਰ ਰਹੇ ਹਨ, ਤੇ ਇਸੇ ਦੀ ਬੌਖਲਾਹਟ ਅਸੀਂ ਕਹਿ ਸਕਦੇ ਹਾਂ ਕਿ ਕੇਂਦਰ ਸਰਕਾਰ ਵੱਲੋਂ, ਯਾਨੀ ਕਿ ਭਾਜਪਾ ਸਰਕਾਰ ਵੱਲੋਂ ਹਰਿਆਣਾ ਸਰਕਾਰ ਦੇ ਜ਼ਰੀਏ ਇਹ ਚੀਜ਼ ਦਿਖਾਈ ਜਾ ਰਹੀ ਹੈ। ਜੋ ਅਸੀਂ ਦੇਖ ਰਹੇ ਹਾਂ ਕਿ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਇਹ ਗੱਲ ਕੱਲ੍ਹ ਕਹੀ ਜਾਂਦੀ ਹੈ, ਜਦੋਂ ਪਤਾ ਹੈ ਕਿ 26-27 ਨੂੰ ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਕੂਚ ਕਰਨਾ ਦਿੱਲੀ ਵੱਲ, ਤਾਂ ਜੋ ਜਿੰਨੇ ਵੀ ਬਾਰਡਰ ਨੇ ਪੰਜਾਬ ਨਾਲ ਲੱਗਦੇ ਬਾਰਡਰ ਨੇ ਪਹਿਲਾਂ ਇਹ ਸੀਲ ਕੀਤੇ ਗਏ ਨੇ, ਨਾਲ ਦੀ ਨਾਲ ਉਸ ਤੋਂ ਬਾਅਦ ਜਿਹੜੇ 26-27 ਨੂੰ ਜੋ ਹੈ ਦਿੱਲੀ ਵੱਲ ਜਿਹੜੇ ਜਿੰਨੇ ਵੀ ਸਰਹੱਦਾਂ ਲੱਗਦੀਆਂ ਉਹ ਸੀਲ ਕੀਤੀਆਂ ਜਾਣਗੀਆਂ। ਸੋ ਨਾਲ ਦੀ ਨਾਲ ਜੋ ਹਰਿਆਣਾ ਦੇ ਵਿੱਚ ਚੀਜ਼ ਵੇਖਣ ਨੂੰ ਮਿਲਦੀ ਹੈ ਕਿ ਕਿਸਾਨ ਜਿਹੜੇ ਹਰਿਆਣਾ ਦੇ ਨੇ ਉਹਨਾਂ ਨੂੰ ਚੱਕਿਆ ਗਿਆ, ਉਹਨਾਂ ਤੇ ਪਰਚੇ ਕੀਤੇ ਗਏ। ਇਹ ਖੁਦ ਕੁਝ ਕਿਸਾਨਾਂ ਦੀ ਦੱਸੀ ਗੱਲ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਰਾਤ ਨੂੰ, ਦੇਰ ਰਾਤ ਨੂੰ ਜੋ ਕਿ 11 ਵਜੇ ਆਏ ਪੁਲਿਸ ਮੁਲਾਜ਼ਮ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਫਸਰਾਂ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਸਾਈਡ ਤੇ ਲੈ ਕੇ ਜਾਇਆ ਜਾਂਦਾ, ਗੱਡੀ ਵਿੱਚ ਧੱਕੇ ਨਾਲ ਬਿਠਾ ਕੇ ਉਹਨਾਂ ਨੂੰ ਲੈ ਜਾਇਆ ਜਾਂਦਾ। ਸੋ ਇਸ ਤਰੀਕੇ ਦੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਦੇ ਕਿਸਾਨਾਂ ਦੇ ਨਾਲ। ਸੋ ਇਸੇ ਨੂੰ ਦੇਖਦਿਆਂ ਜੋ ਕੱਲ ਹਰਿਆਣਾ ਦੇ ਮੁੱਖ ਮੰਤਰੀ ਖੱਟੜ ਵੱਲੋਂ ਬਿਆਨ ਵੀ ਦਿੱਤਾ ਗਿਆ, ਉਹਨਾਂ ਨੇ ਜਿੱਥੇ ਇਹ ਜਾਣਕਾਰੀ ਦਿੱਤੀ ਕਿ ਸਰਹੱਦਾਂ ਜੋ ਹੈ ਸੀਲ ਰੱਖੀਆਂ ਜਾਣਗੀਆਂ, ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਖਤੀ ਵੀ ਜ਼ਰੂਰ ਕਰਾਂਗੇ। ਸੋ ਕਿਤੇ ਨਾ ਕਿਤੇ ਇਸ਼ਾਰਾ ਜ਼ਰੂਰ ਦਿੱਤਾ ਗਿਆ ਹੈ ਕਿ ਅਗਰ ਪੰਜਾਬ ਦੇ ਕਿਸਾਨ ਵੱਧਦੇ ਹਨ, ਕਿਉਂਕਿ ਰਸਤਾ ਹਰਿਆਣਾ ਤੋਂ ਹੋ ਕੇ ਹੀ ਦਿੱਲੀ ਵੱਲ ਜਾਣਾ ਹੈ, ਸੋ ਆਬਵੀਅਸ ਹੈ ਕਿ ਇਸ ਸਮੇਂ ਹਰਿਆਣਾ ਸਰਕਾਰ ਦੇ ਉੱਪਰ ਖੱਟੜ ਵੱਲ ਬਹੁਤ ਜ਼ਿਆਦਾ ਜੋ ਹੈ ਪ੍ਰੈਸ਼ਰ ਜੋ ਭਾਜਪਾ ਸਰਕਾਰ ਦਾ ਰਹੇਗਾ ਹੀ, ਤੇ ਨਾਲ ਦੀ ਨਾਲ ਖੱਟੜ ਵੱਲੋਂ ਪੂਰੀ ਦੀ ਪੂਰੀ ਜੋ ਹੈ ਜਾਣਕਾਰੀ ਇਸ ਨੂੰ ਲੈ ਕੇ ਕੱਲ ਇੱਕ ਵੀਡੀਓ ਦੇ ਜ਼ਰੀਏ ਦਿੱਤੀ ਗਈ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣੋ ਤੇ ਨਾਲ ਦੀ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਕਾਲ ਕਰਕੇ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਸੋ ਅੱਜ ਕੁੱਲ ਮਿਲਾ ਕੇ ਜੋ ਅਸੀਂ ਪੰਜਾਬ ਦਾ ਅਸੀਂ ਮਾਹੌਲ ਦੀ ਗੱਲ ਕਰੀਏ, 2-3 ਦਿਨ ਜੋ ਹੈ ਪੰਜਾਬ ਦੇ ਮਾਹੌਲ ਦੇ ਲਈ ਬਹੁਤ ਖਾਸ ਰਹਿਣ ਵਾਲੇ ਹੈ। ਪੰਜਾਬ ਨੂੰ ਕਿ ਇੱਕ ਨਵੀਂ ਦਿਸ਼ਾ ਜ਼ਰੂਰ ਮਿਲਣ ਵਾਲੀ ਹੈ। ਪੰਜਾਬ ਦੇ ਕਿਸਾਨ ਜੋ ਹੈ ਅੱਗੇ ਵੱਧ ਕੇ ਆਪਣੇ ਹੱਕਾਂ ਦੇ ਲਈ ਬੋਲ ਰਹੇ ਹਨ ਤੇ ਸਾਫ਼ ਤੌਰ ਤੇ ਪੰਜਾਬ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਕਾਨੂੰਨਾਂ ਨੂੰ ਪ੍ਰਵਾਨਗੀ ਨਹੀਂ ਦਿੰਦੇ ਹਾਂ। ਸੋ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਪਹਿਲਾਂ ਰਿਲਾਇੰਸ ਪੈਟਰੋਲ ਪੰਪਸ ਦੇ ਉੱਪਰ ਦੀ ਅਸੀਂ ਗੱਲ ਕਰੀਏ, ਜਿਵੇਂ ਕਿ ਸਾਡੇ ਕਾਲਰ ਸਨ ਉਹਨਾਂ ਨੇ ਵੀ ਇਹੀ ਗੱਲ ਕੀਤੀ ਕਿ ਪਹਿਲਾਂ ਕੁਝ ਰਿਲਾਇੰਸ ਪੈਟਰੋਲ ਪੰਪਸ ਦੇ ਉੱਪਰੋਂ ਜੋ ਹੈ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਕੁਝ ਜਿਹੜੇ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਸਨ ਉਹਨਾਂ ਨੂੰ ਉੱਥੋਂ ਚੱਕਿਆ ਗਿਆ, ਇਹ ਕਹਿ ਕੇ ਕਿ ਇੱਥੇ ਇਹ ਡੀਲਰ ਨੇ ਸਿੱਧੀਆਂ ਕੰਪਨੀਆਂ ਵੱਲੋਂ ਨਹੀਂ ਚਲਾਏ ਜਾ ਰਹੇ। ਸੋ ਜੋ ਡੀਲਰ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ, ਉਹਨਾਂ ਦਾ ਇਹ ਕੰਮਕਾਜ ਹੈ, ਕਾਰੋਬਾਰ ਹੈ, ਇਹ ਕਹਿ ਕੇ ਕੁਝ ਉਠਵਾਏ ਗਏ। ਤੇ ਉਸ ਤੋਂ ਬਾਅਦ ਜੋ ਅਗਰ ਟ੍ਰੇਨਾਂ ਦੀ ਗੱਲ ਕਰੀਏ, ਪਹਿਲਾਂ ਮਾਲ ਗੱਡੀਆਂ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ ਮੁਸਾਫਰ ਗੱਡੀਆਂ ਦੀ ਵੀ, ਤੇ ਕਿਸਾਨ ਸਹਿਮਤੀ ਦਿੰਦੇ ਗਏ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ, ਮਾਲ ਗੱਡੀਆਂ ਸ਼ੁਰੂ ਕਰਦੇ ਹਾਂ, ਮੁਸਾਫਰ ਗੱਡੀਆਂ ਵੀ ਸ਼ੁਰੂ ਹੋਈਆਂ। ਪਰ ਪੰਜਾਬ ਦੇ ਕਿਸਾਨਾਂ ਨੂੰ ਇੰਨਾ ਵੀ ਸੌਖੇ ਹੱਥੀਂ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਕਿਸਾਨ ਅਗਰ ਗੱਲਾਂ ਮੰਨਦੇ ਜਾ ਰਹੇ ਨੇ ਤੇ ਇਹ ਨਹੀਂ ਕਿ ਉਹ ਆਪਣੇ ਹੱਕਾਂ ਨੂੰ ਭੁੱਲ ਜਾਣਗੇ। ਸੋ ਇਸੇ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਪੂਰੀ ਆਪਣੀ ਤਿਆਰੀ ਕਰ ਲਈ ਗਈ ਹੈ ਕਿ ਦਿੱਲੀ ਵੱਲ ਕੂਚ ਕਰਨੀ ਹੈ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ 2 ਲੱਖ ਤੋਂ ਵੱਧ ਜੋ ਹੈ ਕਿਸਾਨ ਪਹੁੰਚਣਗੇ। ਸੋ ਵੱਧ ਕਿਸਾਨ ਪਹੁੰਚਣ ਦੀ ਉੱਥੇ ਪੂਰੀ ਉਮੀਦ ਹੈ ਤੇ ਨਾਲ ਦੀ ਨਾਲ 26,000 ਦੇ ਤਕਰੀਬਨ 26,000 ਤੋਂ ਵੱਧ ਜੋ ਔਰਤਾਂ ਦੀ ਸ਼ਮੂਲੀਅਤ ਇਸ ਦੇ ਵਿੱਚ ਰਹੇਗੀ। ਬਜ਼ੁਰਗ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਹਨ। ਸੋ ਸਾਰਿਆਂ ਦਾ ਇੱਕੋ ਹੀ ਮਕਸਦ ਹੈ ਕਿ ਅਸੀਂ ਆਪਣੇ ਹੱਕ ਲੈਣੇ ਨੇ। ਅਸੀਂ ਆਪਣੀ ਵੈਸੇ ਵੀ ਜੋ ਪੰਜਾਬ ਦਾ ਇਤਿਹਾਸ ਹੈ ਉਹ ਹਮੇਸ਼ਾ ਯੋਧਿਆਂ ਵਾਲਾ ਰਿਹਾ ਤੇ ਹਮੇਸ਼ਾ ਆਪਣੇ ਹੱਕਾਂ ਦੇ ਲਈ ਲੜਨਾ ਹੀ ਪਿਆ ਪੰਜਾਬੀਆਂ ਨੂੰ। ਸੋ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਉਹੀ ਮਾਹੌਲ ਹੈ ਕਿ ਆਪਣੇ ਹੱਕ ਚਾਹੀਦੇ ਨੇ ਤਾਂ ਆਪਣੇ ਹੱਕਾਂ ਦੇ ਲਈ ਜ਼ਰੂਰ ਸਾਨੂੰ ਅੱਗੇ ਵੱਧ ਕੇ ਪੂਰੇ ਡਟ ਕੇ ਅੱਗੇ ਵਧਣਾ ਪਏਗਾ, ਤਾਂ ਹੀ ਜੋ ਹੈ ਅਸੀਂ ਆਪਣੇ ਹੱਕਾਂ ਦੇ ਉੱਪਰ ਕਾਬਜ ਰਹਿ ਸਕਾਂਗੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਇੰਨੇ ਸਮੇਂ ਤੋਂ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਕਿ ਪੰਜਾਬ ਦੇ ਵਿੱਚ ਬੜੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਆਪਣਾ ਰੋਸ ਪ੍ਰਦਰਸ਼ਨ ਵੀ ਕਰ ਰਹੇ ਨੇ, ਮੋਰਚਿਆਂ ਤੇ ਵੀ ਬੈਠੇ ਹੋਏ ਨੇ, ਆਪਣੀ ਗੱਲਾਂ ਵੀ ਰੱਖ ਰਹੇ ਨੇ, ਆਪਣੇ ਹੱਕਾਂ ਦੇ ਲਈ ਜੋ ਆਪਣੇ ਵਿਚਾਰ ਨੇ ਉਹ ਵੀ ਸਾਂਝੇ ਕਰ ਰਹੇ ਨੇ। ਇਸੇ ਤਰੀਕੇ ਨਾਲ ਸ਼ਾਂਤਮਈ ਢੰਗ ਦੇ ਨਾਲ ਹੀ ਸਭ ਹੋ ਸਕੇ। ਕੇਂਦਰ ਸਰਕਾਰ ਹੁਣ ਜ਼ਰੂਰ ਇਹ ਜਾਣ ਗਈ ਹੋਏਗੀ ਕਿ ਕੋਈ ਵੀ ਕਾਨੂੰਨ ਇੰਨੀ ਆਸਾਨੀ ਨਾਲ ਜੋ ਹੈ ਪਾਸ ਨਹੀਂ ਕਰਵਾਇਆ ਜਾ ਸਕਦਾ, ਬਹੁਤ ਹੀ ਆਸਾਨੀ ਨਾਲ ਜੋ ਹੈ ਲੋਕਾਂ ਦੇ ਮੱਥੇ ਨਹੀਂ ਮੜਿਆ ਜਾ ਸਕਦਾ। ਸੋ ਅਗਰ ਕਾਨੂੰਨ ਲੋਕਾਂ ਦੀ ਭਲਾਈ ਦੇ ਹਿੱਤ ਵਿੱਚ ਨਹੀਂ ਹੋਣਗੇ ਤਾਂ ਉਸਦੇ ਉਲਟ ਜੋ ਹੈ ਲੋਕ ਆਵਾਜ਼ ਜ਼ਰੂਰ ਚੱਕਣਗੇ, ਆਪਣੀ ਆਵਾਜ਼ ਬੁਲੰਦ ਜ਼ਰੂਰ ਕਰਨਗੇ, ਕਿਉਂਕਿ ਇਹ ਤਾਨਾਸ਼ਾਹੀ ਮਾਹੌਲ ਹੋ ਜਾਂਦਾ ਜਦੋਂ ਕਿਸੇ ਵੀ ਤਰ੍ਹਾਂ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ, ਚਾਹੇ ਉਹਨਾਂ ਵਿੱਚ ਲੋਕਾਂ ਦੀ ਭਲਾਈ ਹੋਵੇ ਜਾਂ ਨਾ ਹੋਵੇ। ਸੋ ਕੁਝ ਇਸੇ ਤਰੀਕੇ ਦਾ ਕੇਂਦਰ ਸਰਕਾਰ, ਭਾਜਪਾ ਸਰਕਾਰ ਵੱਲੋਂ ਕਰਨ ਦੀ ਕੋਸ਼ਿਸ਼ ਜੋ ਹੈ ਜ਼ਰੂਰ ਕੀਤੀ ਜਾ ਰਹੀ ਹੈ, ਪਰ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਦੇ ਲਈ ਅੱਗੇ ਵਧਣ ਲਈ ਪੂਰੀ ਤਰ੍ਹਾਂ ਤਿਆਰੀ ਵਿੱਚ ਹਨ। ਪੰਜਾਬ ਸਰਕਾਰ ਵੱਲੋਂ ਹੁਣ ਤੱਕ ਕਿਸਾਨਾਂ ਦਾ ਪੂਰਾ ਸਾਥ ਦਿੱਤਾ ਜਾ ਰਿਹਾ। ਕਿਤੇ ਨਾ ਕਿਤੇ ਅਸੀਂ ਇਸ ਨੂੰ ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ ਕਿ ਹੁਣ ਕਾਂਗਰਸ ਸਰਕਾਰ ਕੋਲ ਇੱਕ ਮੌਕਾ ਜ਼ਰੂਰ ਹੈ, ਕਿਉਂਕਿ ਚਾਹੇ ਪਾਰਟੀ ਕੋਈ ਵੀ ਹੋਵੇ, ਰਾਜਨੀਤੀ ਖੇਡਣਾ ਉਹਨਾਂ ਦਾ ਪਹਿਲਾ ਅਸੂਲ ਜ਼ਰੂਰ ਹੁੰਦਾ ਹੈ। ਸੋ ਕਾਂਗਰਸ ਸਰਕਾਰ ਕੋਲ ਵੀ ਇੱਕ ਵਧੀਆ ਮੌਕਾ ਉਹ ਆਉਣ ਵਾਲੀਆਂ ਚੋਣਾਂ ਨੂੰ ਦੇਖਦੇ ਹੋਏ ਜ਼ਰੂਰ ਇਹ ਅਸੀਂ ਦੇਖ ਸਕਦੇ ਹਾਂ ਕਿ ਹੁਣ ਚਾਹੇ ਉਹ ਇਸ ਦੇ ਹਿੱਤ ਵਿੱਚ ਹੋਣ ਨਾ ਹੋਣ, ਪਰ ਆਉਣ ਵਾਲੀਆਂ ਚੋਣਾਂ ਤੋਂ ਉਹਨਾਂ ਨੂੰ ਜ਼ਰੂਰ ਦਿਖ ਰਹੀਆਂ ਨੇ। ਸੋ ਪੰਜਾਬ ਦੇ ਵਿੱਚ ਅਗਰ ਉਹ ਆਪਣਾ ਹੱਥ ਮਜ਼ਬੂਤ ਕਰਨਾ ਚਾਹੁੰਦੇ ਨੇ ਤਾਂ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਇਹੀ ਇੱਕ ਆਪਸ਼ਨ ਉਹਨਾਂ ਦੇ ਲਈ ਹੈ, ਇਸ ਤੋਂ ਇਲਾਵਾ ਕੋਈ ਹੋਰ ਆਪਸ਼ਨ ਨਹੀਂ ਹੈ। ਤੇ ਇਸ ਲਈ ਬਹੁਤ ਜ਼ਰੂਰੀ ਹੈ ਕਿ ਕਿਸਾਨ ਜਥੇਬੰਦੀਆਂ, ਕਿਸਾਨ ਆਪਣੇ ਹੱਕਾਂ ਦੇ ਲਈ ਅੱਗੇ ਵਧਦੇ ਰਹਿਣ। ਅੱਗੋਂ ਅਗਰ ਗੱਲ ਕਰੀਏ ਅੱਜ ਦੇ ਦਿਨ ਵਿੱਚ ਹੋਰ ਕੀ ਖਾਸ ਰਹਿਣ ਵਾਲਾ ਹੈ, ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਨਵਜੋਤ ਸਿੰਘ ਸਿੱਧੂ ਨੂੰ ਦੁਪਹਿਰ ਦੇ ਖਾਣੇ ਲਈ ਵੀ ਬੁਲਾਇਆ ਹੋਇਆ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਖਾਣੇ ਦੌਰਾਨ, ਦੁਪਹਿਰ ਦੇ ਇਸ ਖਾਣੇ ਦੌਰਾਨ ਜੋ ਹੈ ਦੋਹਾਂ ਵਿੱਚ ਕੁਝ ਖਾਸ ਗੱਲਾਂ ਕਾਂਗਰਸ ਨੂੰ ਲੈ ਕੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਦੀ ਕੁਰਸੀ ਨੂੰ ਲੈ ਕੇ ਜ਼ਰੂਰ ਖਾਸ ਗੱਲਾਂ ਰਹਿਣਗੀਆਂ ਕਿ ਕੀ ਕੋਈ ਨਵੀਂ ਪਾਵਰ ਵੀ ਸਿੱਧੂ ਨੂੰ ਦਿੱਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੇੜਤਾ ਦੇ ਵਿੱਚ, ਕਿਉਂਕਿ ਅਸੀਂ ਪਹਿਲਾਂ ਦੇਖ ਰਹੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੱਧੂ ਜੋ ਇਹਨਾਂ ਦੇ ਵਿੱਚ ਆਪਸ 'ਚ ਕੜਵਾਹਟ ਕਾਫੀ ਟਾਈਮ ਤੋਂ ਦੇਖੀ ਜਾ ਰਹੀ ਸੀ, ਕਾਫੀ ਸਮੇਂ ਤੋਂ ਇਹ ਕੜਵਾਹਟ ਦੇਖੀ ਜਾ ਰਹੀ ਸੀ, ਪਰ ਹੁਣ ਅਚਾਨਕ ਅਗਰ ਇਹ ਨਜ਼ਦੀਕੀਆਂ ਆ ਰਹੀਆਂ ਨੇ ਤਾਂ ਇਸ ਨੂੰ ਇਹ ਸਮਝਿਆ ਜਾ ਸਕਦਾ ਹੈ ਕਿ ਕਾਂਗਰਸ ਦੀ ਪਕੜ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਇਸੇ ਕਰਕੇ ਕੈਪਟਨ ਅਮਰਿੰਦਰ ਸਿੰਘ ਦੁਪਹਿਰ ਦੇ ਖਾਣੇ ਤੇ ਨਵਜੋਤ ਸਿੰਘ ਸਿੱਧੂ ਨਾਲ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਨਗੇ ਤੇ ਅਗਲੀ ਰਣਨੀਤੀ ਉੱਪਰ ਵੀ ਇਹਨਾਂ ਦੋਹਾਂ ਵਿਚਕਾਰ ਗੱਲਬਾਤ ਜ਼ਰੂਰ ਹੋਏਗੀ ਹੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਲਈ ਨਵੇਂ ਨਿਯੁਕਤ ਕੀਤੇ ਗਏ ਇੰਚਾਰਜ ਹਰੀਸ਼ ਰਾਵਤ ਜੋ ਹੈ ਕਾਫੀ ਸਮੇਂ ਤੋਂ ਇਹਨਾਂ ਦੋਹਾਂ ਵਿਚਾਲੇ ਜੋ ਕੜਵਾਹਟ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਸੇ ਦਾ ਨਤੀਜਾ ਇਹ ਮੰਨਿਆ ਜਾ ਰਿਹਾ ਹੈ। ਹਰੀਸ਼ ਰਾਵਤ ਵੱਲੋਂ ਹੀ ਕੀਤੀ ਕੋਸ਼ਿਸ਼ਾਂ ਦਾ ਨਤੀਜਾ ਇਹ ਮੰਨਿਆ ਜਾ ਰਿਹਾ ਹੈ ਕਿ ਹੁਣ ਜੋ ਹੈ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਆਪਸ ਵਿੱਚ ਜਦੋਂ ਦੁਪਹਿਰ ਨੂੰ ਮਿਲਣਗੇ, ਦੁਪਹਿਰ ਦੇ ਖਾਣੇ ਤੇ ਬੈਠਣਗੇ, ਤਾਂ ਕੀ ਨਵੀਆਂ ਰਣਨੀਤੀ ਇਹ ਤਿਆਰ ਕਰਦੇ ਨੇ ਮਿਲ ਕੇ, ਕਿਉਂਕਿ ਇੱਕ ਆਪਸੀ ਏਕਤਾ ਵਧਾ ਕੇ ਹੀ ਇਹ ਕਾਂਗਰਸ ਨੂੰ ਹੋਰ ਮਜ਼ਬੂਤ ਬਣਾ ਸਕਦੇ ਨੇ। ਸ਼ਾਇਦ ਕੈਪਟਨ ਇਹ ਸਮਝ ਗਏ ਨੇ ਕਿ ਨਵਜੋਤ ਸਿੱਧੂ ਜੋ ਹੈ ਪੰਜਾਬ ਦੇ ਲਈ ਇੱਕ ਮਜ਼ਬੂਤ ਚਿਹਰਾ ਜ਼ਰੂਰ ਹੈ, ਕਿਤੇ ਨਾ ਕਿਤੇ ਪੰਜਾਬ ਦੇ ਲੋਕ ਨਵਜੋਤ ਸਿੱਧੂ ਵੱਲ ਜ਼ਰੂਰ ਵੇਖਦੇ ਨੇ। ਤੇ ਅਖੀਰ ਪਹਿਲਾਂ ਕਾਫੀ ਸਮੇਂ ਤੋਂ ਨਵਜੋਤ ਸਿੱਧੂ ਜਦੋਂ ਚੁੱਪ ਸਨ, ਕੋਈ ਵੀ ਗੱਲ ਨਹੀਂ ਕਰ ਰਹੇ ਸਨ, ਤਾਂ ਉਹਨਾਂ ਦੀ ਚੁੱਪੀ ਵੀ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਖਲ ਰਹੀ ਸੀ ਕਿ ਆਖਿਰ ਕਿਉਂ ਨਵਜੋਤ ਸਿੰਘ ਸਿੱਧੂ ਨਹੀਂ ਬੋਲ ਰਹੇ। ਪਰ ਹੁਣ ਇਸ ਦੀ ਗੰਭੀਰਤਾ ਨੂੰ ਕਾਂਗਰਸ ਸਰਕਾਰ ਵੀ ਸ਼ਾਇਦ ਸਮਝ ਗਈ ਹੈ। ਇਸ ਲਈ ਹਾਈ ਕਮਾਂਡ ਵੱਲੋਂ ਇਹ ਚੀਜ਼ਾਂ ਜ਼ਰੂਰ ਪਲੈਨਿੰਗ ਦੇ ਵਿੱਚ ਲਿਆਈਆਂ ਜਾਂਦੀਆਂ ਹੋਣਗੀਆਂ ਕਿ ਇਹ ਚੀਜ਼ ਨੂੰ ਜ਼ਰੂਰ ਸਹੀ ਕੀਤਾ ਜਾਵੇ। ਜੋ ਆਪਸੀ ਕੜਵਾਹਟ ਹੈ ਇਹ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦਾ ਹੀ ਨੁਕਸਾਨ ਕਰ ਰਹੀ ਹੈ। ਸੋ ਅੱਜ ਦੇ ਦੁਪਹਿਰ ਦੇ ਖਾਣੇ ਤੋਂ ਬਾਅਦ ਕੀ ਨਵੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਇਹ ਵੀ ਦੇਖਣਾ ਜ਼ਰੂਰ ਕਾਫੀ ਦਿਲਚਸਪ ਰਹੇਗਾ। ਤੇ ਨਾਲ ਦੀ ਨਾਲ ਅਗਰ ਅਸੀਂ ਗੱਲ ਕਰੀਏ ਕਿ ਕੇਂਦਰ ਸਰਕਾਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਚਰਚਾ ਦੇ ਲਈ 3 ਦਸੰਬਰ ਦੀ ਗੱਲ ਕਹੀ ਗਈ ਹੈ, ਤੇ ਪਰ ਫਿਲਹਾਲ ਜੋ ਕਿਸਾਨ ਜਥੇਬੰਦੀਆਂ ਨੇ ਖਾਸ ਤੌਰ ਤੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਉਹ ਫਿਲਹਾਲ ਆਪਣਾ ਜੋ ਦਿੱਲੀ ਵੱਲ ਜਾਣ ਦਾ ਜੋ ਫੈਸਲਾ ਉਸ ਤੇ ਹੀ ਕਾਇਮ ਰਹਿਣਗੇ ਤੇ 3 ਦਸੰਬਰ ਨੂੰ ਅਗਰ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ, ਚਰਚਾ ਕਰਨਾ ਚਾਹੁੰਦੀ ਹੈ, ਤਾਂ ਜ਼ਰੂਰ ਕਰ ਸਕਦੀ ਹੈ ਕੇਂਦਰ ਸਰਕਾਰ। ਪਰ ਨਾਲ ਦੀ ਨਾਲ ਇੱਥੇ ਇਹ ਵੀ ਬਹੁਤ ਜ਼ਰੂਰੀ ਹੈ, ਜਿਵੇਂ ਕਿ ਕਈ ਬੁੱਧੀਜੀਵੀਆਂ ਦਾ ਵੀ ਇਹੀ ਮੰਨਣਾ ਹੈ ਕਿ ਜਦੋਂ ਮੀਟਿੰਗ ਹੋਵੇ ਤਾਂ ਨਾਲ ਬਹੁਤ ਜ਼ਰੂਰੀ ਹੈ ਕਿ ਕੁਝ ਐਕਸਪਰਟਸ ਨਾਲ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਲੀਗਲ ਸਮਝ ਹੋਵੇ, ਇਕਨੋਮਿਕਸ ਦੀ ਸਮਝ ਹੋਵੇ, ਤਾਂ ਕਿ ਜੋ ਵੀ ਫੈਸਲੇ, ਜੋ ਵੀ ਗੱਲਾਂ ਦੂਸਰੇ ਪੱਖ ਤੋਂ ਕਹੀਆਂ ਜਾਣਗੀਆਂ, ਕਿਸਾਨ ਜਥੇਬੰਦੀਆਂ ਉਹਨਾਂ ਨੂੰ ਪ੍ਰੈਕਟੀਕਲੀ ਸਮਝ ਕੇ ਉਸ ਦੇ ਉੱਪਰ ਫੈਸਲਾ ਲੈ ਸਕਣ, ਤਾਂ ਕਿ ਕਿਤੇ ਵੀ ਗਲਤ ਫੈਸਲੇ ਵੱਲ ਉਹ ਨਾ ਜਾ ਸਕਣ। ਸੋ ਇਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਇੱਕ ਪੂਰੇ ਪੈਨਲ, ਜੋ ਕਹਿੰਦੇ ਆ ਪੈਨਲ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਉਹ ਪੈਨਲ ਜੋ ਹੈ ਕੇਂਦਰ ਸਰਕਾਰ ਵੱਲੋਂ ਜਿਸ ਵੀ ਨੁਮਾਇੰਦੇ ਨੂੰ ਭੇਜਿਆ ਜਾਏਗਾ ਗੱਲਬਾਤ ਕਰਨ ਦੇ ਲਈ, ਉਸ ਦੀਆਂ ਕਹੀਆਂ ਗੱਲਾਂ ਨੂੰ ਸਹੀ ਤਰੀਕੇ ਨਾਲ ਸਮਝ ਸਕਣ ਕਿ ਲੀਗਲੀ ਇਹ ਚੀਜ਼ਾਂ ਕੀ ਕਹਿੰਦੀਆਂ ਨੇ, ਆਰਥਿਕ ਤੌਰ ਤੇ ਇਹ ਚੀਜ਼ਾਂ ਕੀ ਕਹਿੰਦੀਆਂ ਨੇ, ਕਿ ਕਿਸ ਕਿਸ ਥਾਂ ਤੇ ਇਹ ਸਹੀ ਤਰੀਕੇ ਨਾਲ ਕਿਸਾਨਾਂ ਲਈ ਢੁਕਦੀਆਂ ਹਨ, ਪੰਜਾਬ ਦੇ ਹਿੱਤਾਂ ਦੇ ਲਈ ਢੁਕਦੀਆਂ ਹਨ। ਸੋ ਇਹਨਾਂ ਸਭ ਚੀਜ਼ਾਂ ਦੇ ਉੱਪਰ ਕੁੱਲ ਮਿਲਾ ਕੇ ਹੁਣ ਆਉਣ ਵਾਲੇ ਕੁਝ ਦਿਨ ਜੋ ਹੈ ਪੰਜਾਬ ਦੇ ਲਈ ਕਾਫੀ ਖਾਸ ਰਹਿਣ ਵਾਲੇ ਨੇ। ਤੇ ਕਿਸਾਨਾਂ ਨੇ ਜੋ ਦਿੱਲੀ ਵੱਲ ਕੂਚ ਕੀਤੀ ਹੈ, ਪੂਰੀ ਤਿਆਰੀ ਦੇ ਨਾਲ ਕੂਚ ਕੀਤੀ ਹੋਈ।